ਘਰੋਂ ਨਿਕਲਣ ਤੋਂ ਪਹਿਲਾਂ ਵੇਖ ਲਵੋ ਇਹ ਖਬਰ ਤੁਹਾਡੇ ਵਾਸਤੇ ਹੈ ਬਹੁਤ ਜ਼ਰੂਰੀ। ਕੱਲ ਧਾਰੀਵਾਲ ਮੁਕੰਮਲ ਤੌਰ ਤੇ ਰਹੇਗਾ ਬੰਦ, ਮੈਡੀਕਲ ਸਟੋਰ ਅਤੇ ਦੁੱਧ ਵਾਲੀਆਂ ਡੇਅਰੀਆਂ ਰਹਿਣਗੀਆਂ ਖੁੱਲ੍ਹੀਆਂ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ 28 ਹਿੰਦੂ ਪਰਿਵਾਰਾਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਪੂਰੇ ਦੇਸ਼ ਵਿੱਚ ਹਿੰਦੂ ਧਰਮ ਦੇ ਲੋਕਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸ਼ਹਿਰ ਧਾਰੀਵਾਲ ਰਘੁਨਾਥ ਮੰਦਿਰ ਵਿੱਚ ਹਿੰਦੂ ਭਾਈਚਾਰੇ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਕੱਲ ਸ਼ਨੀਵਾਰ 26 ਅਪ੍ਰੈਲ ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਧਾਰੀਵਾਲ ਮੁਕੰਮਲ ਤੌਰ ਤੇ ਰਹੇਗਾ ਬੰਦ। ਉਹਨਾਂ ਇਹ ਵੀ ਦੱਸਿਆ ਕਿ ਜੋ ਮੁਸਲਮਾਨ ਬਾਹਰੋਂ ਧਾਰੀਵਾਲ ਵਿੱਚ ਕਿਰਾਏ ਦੀਆਂ ਦੁਕਾਨਾਂ ਲੈ ਕੇ ਆਪਣਾ ਕਾਰੋਬਾਰ ਕਰ ਰਹੇ ਹਨ, ਉਹਨਾਂ ਦੁਕਾਨਾਂ ਦੇ ਮਾਲਕਾਂ ਨੂੰ 15 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ ਕਿ ਉਹ ਦੁਕਾਨਾਂ ਖਾਲੀ ਕਰਵਾ ਲੈਣ। ਦੁਕਾਨਾਂ ਬੰਦ ਦਾ ਸਮਾਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਰਹੇਗਾ, ਜਿਸ ਦੇ ਵਿੱਚ ਸਕੂਲ, ਕਾਲਜ ਇਹ ਵੀ ਬੰਦ ਰਹਿਣਗੇ, ਸਿਰਫ ਮੈਡੀਕਲ ਸਟੋਰ ਅਤੇ ਦੁੱਧ ਵਾਲੀਆਂ ਡੇਅਰੀਆਂ ਹੀ ਖੁੱਲ੍ਹੀਆਂ ਰਹਿਣਗੀਆਂ। ਹਿੰਦੂ ਭਾਈਚਾਰੇ ਦੇ ਲੋਕਾਂ ਨੇ ਐਸਐਸਪੀ ਗੁਰਦਾਸਪੁਰ, ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਅਪੀਲ ਕੀਤੀ ਕਿ ਜੋ ਮੁਸਲਮਾਨ ਧਾਰੀਵਾਲ ਵਿੱਚ ਰਹਿ ਰਹੇ ਹਨ, ਉਹਨਾਂ ਦੀ ਜਾਂਚ ਕੀਤੀ ਜਾਵੇ।
ਅੱਜ ਸਾਰੇ ਸ਼ਹਿਰ ਦੇ ਹਿੰਦੂ ਸੰਗਠਨ, ਸਾਰੇ ਸ਼ਹਿਰ ਦੀ ਕਮੇਟੀ, ਨਗਰ ਕੌਂਸਲ ਦੇ ਸਾਰੇ ਕੌਂਸਲਰ ਸਾਹਿਬਾਨ ਤੇ ਕੋਈ ਕ੍ਰਿਸਚਨ ਸਮੁਦਾਇ ਦੇ ਵੀ ਲੋਕ ਆਏ ਆ, ਹਿੰਦੂ ਸਮਾਜ ਦੇ ਵੀ ਆਏ ਆ, ਸਾਰੇ ਆਏ ਨੇ। ਜਿਹੜਾ 22 ਅਪ੍ਰੈਲ ਨੂੰ ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਹਿੰਦੂ ਸਮਾਜ ਦੇ ਲੋਕਾਂ ਨੂੰ ਚੁਣ ਚੁਣ ਕੇ ਜਿਹੜਾ ਮਾਰਿਆ ਗਿਆ, ਧਰਮ ਪੁੱਛ ਕੇ ਮਾਰਿਆ ਗਿਆ, ਉਹਦੀ ਪੂਰੇ ਦੇਸ਼ ਦੇ ਵਿੱਚ ਰੋਸ ਹੈ। ਅੱਜ ਸਾਡਾ ਧਾਰੀਵਾਲ ਦੇ ਵਿੱਚ ਸਾਰਾ ਸਮਾਜ ਇਕੱਠਾ ਹੋਇਆ ਤੇ ਅਸੀਂ ਇਹ ਫੈਸਲਾ ਕੀਤਾ ਹੈ ਕਿ ਕੱਲ ਸ਼ਨੀਵਾਰ 26 ਤਰੀਕ ਸਵੇਰ ਤੋਂ ਲੈ ਕੇ ਸ਼ਾਮ 5 ਵਜੇ ਤੱਕ ਬਾਜ਼ਾਰ ਬੰਦ ਰਹੇਗਾ। ਸਾਰੇ ਸੰਗਠਨਾਂ ਨੇ ਫੈਸਲਾ ਕੀਤਾ। ਇਹਦੇ ਵਿੱਚ ਮੈਡੀਕਲ ਸਟੋਰ ਤੇ ਡੇਅਰੀਆਂ ਖੁੱਲੀਆਂ ਰਹਿਣਗੀਆਂ, ਸਕੂਲ ਵੀ ਪੂਰਨ ਤੌਰ ਤੇ ਬੰਦ ਰਹਿਣਗੇ। ਦੂਸਰਾ, ਮੈਂ ਇੱਕ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰਿਆਂ ਨੇ ਇੱਥੇ ਪਾਸ ਕੀਤਾ ਹੈ। ਜਿੰਨੇ ਵੀ ਲੋਕ, ਸਾਰੇ ਸੰਗਠਨ ਬੈਠੇ, ਕਾਉਂਸਲਰ ਸਾਹਿਬਾਨ ਬੈਠੇ, ਪ੍ਰਧਾਨ ਜੀ ਬੈਠੇ, ਸਾਰਿਆਂ ਨੇ ਪਾਸ ਕੀਤਾ ਹੈ ਕਿ ਜਿਨ੍ਹਾਂ ਸਾਡੇ ਭਾਈਚਾਰਾ ਧਾਰੀਵਾਲ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਹਨਾਂ ਮੁਸਲਿਮ ਸਮੁਦਾਇ ਦੇ ਲੋਕਾਂ ਨੂੰ ਦੁਕਾਨਾਂ ਦਿੱਤੀਆਂ ਕਿਰਾਏ ਤੇ ਜਾਂ ਰੇਹੜੀਆਂ ਪੈਸੇ ਲੈ ਕੇ ਅੱਗੇ ਦੁਕਾਨ ਦੇ ਲਵਾਈਆਂ, ਅਸੀਂ 10 ਦਿਨ ਦਾ ਉਹਨਾਂ ਨੂੰ ਟਾਈਮ ਦਿੰਨੇ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਦੁਕਾਨ ਤੇ ਜਿਹੜੇ ਮਕਾਨ ਕਿਰਾਏ ਤੇ ਦਿੱਤੇ ਆ, ਜਲਦ ਤੋਂ ਜਲਦ ਖਾਲੀ ਕਰਾਏ ਜਾਣ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਇੱਕ ਨਾਰੀਅਲ ਪਾਣੀ ਵਾਲਾ, ਉਹ ਆਪਣੀ ਨਾਰੀਅਲ ਪਾਣੀ ਦੇ ਅੱਡੇ ਤੇ 6 ਲੋਕ ਬੈਠੇ ਨੇ। ਕਿੰਨੀ ਕਮਾਈ ਹੈ ਨਾਰੀਅਲ ਪਾਣੀ ਦੀ, ਤੁਸੀਂ ਮੈਨੂੰ ਦੱਸ ਦਿਓ। ਧਾਰੀਵਾਲ ਦੇ ਵਿੱਚ ਏਡੇ ਏਡੇ ਸ਼ੋਰੂਮ ਨੇ, ਐਡੀ ਐਡੀ ਵੱਡੀਆਂ ਦੁਕਾਨਾਂ ਨੇ, ਉੱਥੇ ਦੋ ਲੋਕ ਬਹਿੰਦੇ ਨੇ, ਸਾਰੀ ਦਿਹਾੜੀ ਵਿਹਲੇ ਬੈਠੇ ਰਹਿੰਦੇ ਨੇ। ਇਹਨਾਂ ਕੋਲ 30-30 ਹਜ਼ਾਰ ਰੁਪਏ ਕਿਰਾਇਆ ਕਿੱਥੋਂ ਆ ਜਾਂਦਾ? ਮੈਂ ਡੀਸੀ ਸਾਹਿਬ ਨੂੰ ਪਹਿਲਾਂ ਵੀ ਕਹਿ ਚੁੱਕਾ, ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਾ ਕਿ ਇਹਨਾਂ ਦੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਇਹ ਲੋਕ ਕਿਸ ਫੰਡਿੰਗ ਦੇ ਨਾਲ ਇੱਥੇ ਰਹਿ ਰਹੇ ਨੇ, ਇੰਨਾ ਕਿਰਾਇਆ ਕਿੱਥੋਂ ਦੇ ਰਹੇ ਨੇ? ਕਿਉਂਕਿ ਅਸੀਂ ਧਾਰੀਵਾਲ ਦੇ ਵਸਨੀਕ ਆ, ਅਸੀਂ ਧਾਰੀਵਾਲ ਦੇ ਲੋਕਲ ਸ਼ਹਿਰ ਦੇ ਆ, ਸਾਨੂੰ ਪਤਾ ਕਿਹਦਾ ਕਾਰੋਬਾਰ ਕਿੰਨਾ ਹੈ। ਮੈਂ ਸਿੱਧੇ ਤੌਰ ਤੇ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਵੀ, ਚਾਹੇ ਉਹ ਮੇਰਾ ਰਿਸ਼ਤੇਦਾਰ ਵੀ ਹੋਵੇ, ਜੇ ਕਿਸੇ ਨੇ ਦੁਕਾਨ ਕੋਈ ਕਿਰਾਏ ਤੇ ਦਿੱਤੀ ਹੋਵੇਗੀ, ਅਸੀਂ 15 ਦਿਨਾਂ ਬਾਅਦ ਜੇ ਖਾਲੀ ਨਾ ਕਰਾਈ, ਉਹਦੇ ਘਰ ਦੇ ਅੱਗੇ ਬੈਠਾਂਗੇ, ਜਿਹਦੀ ਜ਼ਿੰਮੇਵਾਰੀ ਉਹਦੀ ਆਪਣੀ ਹੋਏਗੀ।
ਸਕੂਲ ਕਾਲਜ ਬੰਦ ਕਹਿ ਤਾ, ਦੁਕਾਨਾਂ ਬੰਦ ਕਰ, ਪਰ ਜਿਹੜੇ ਸਰਕਾਰੀ ਦਫ਼ਤਰ ਆ ਉਹ ਚੱਲਣਗੇ?
ਸਰਕਾਰੀ ਦਫ਼ਤਰ ਆਪਣੇ ਤੌਰ ਤੇ ਵੈਸੇ ਸ਼ਨੀਵਾਰ ਹੈ, ਕੱਲ ਬੰਦ ਹੀ ਹੈ। ਧਾਰੀਵਾਲ ਦੇ ਵਿੱਚ ਨਗਰ ਕੌਂਸਲ ਹੀ ਹੈ ਜਾਂ ਹੋਰ ਕੋਈ, ਬੰਦ ਹੀ ਹੈ ਕੱਲ ਵੈਸੇ ਵੀ। ਬਾਕੀ ਕੋਈ ਸਰਕਾਰੀ ਧਾਰੀਵਾਲ ਬੰਦ ਹੈ, ਕੋਈ ਆਪਣੀ ਸਰਕਾਰੀ ਨੌਕਰੀ, ਕੋਈ ਬੱਸ ਬੰਦ ਥੋੜਾ ਕੀਤੀ ਆਪਾਂ ਕਿ ਬੱਸ ਬੰਦ ਕਰਤੀ ਜਾਂ ਟੂ ਵੀਲਰ ਜਾਂ ਬੰਦ ਕਰਤਾ, ਫੋਰ ਵੀਲਰ ਕੋਈ ਨਹੀਂ, ਬਿਲਕੁਲ ਜਾਮ ਵੀ ਨਹੀਂ ਲੱਗੇਗਾ। ਸਿਰਫ ਅਸੀਂ ਆਪਣਾ ਪ੍ਰਦਰਸ਼ਨ ਕਰਨਾ, ਅਸੀਂ ਆਪਣਾ ਰੋਸ ਦਿਖਾਣਾ ਕਿ ਸਾਡੇ ਸਮਾਜ ਦੇ 26 ਲੋਕਾਂ ਦੀ ਜਿਹੜੀ ਹੱਤਿਆ ਹੋਈ ਹੈ, ਕਿ ਸਾਡੇ 'ਚ ਕਿੰਨਾ ਗੁੱਸਾ ਹੈ। ਚੁਣ ਚੁਣ ਕੇ ਮੇਰੀ ਹੋਸ਼ ਦੇ ਵਿੱਚ ਇਹ ਪਹਿਲੀ ਵਾਰੀ ਹਮਲਾ ਹੋਇਆ ਕਿ ਜਾਤੀ ਨਹੀਂ ਪੁੱਛੀ, ਧਰਮ ਪੁੱਛ ਕੇ ਮਾਰਿਆ ਕਿ ਤੂੰ ਹਿੰਦੂ ਆ, ਇਹਨੂੰ ਗੋਲੀਆਂ ਮਰਾਓ। ਉਹਨਾਂ ਦੇ ਪੈਂਟਾਂ ਲਵਾ ਕੇ ਹਿੰਦੂ ਵੇਖ ਕੇ ਇਹਨਾਂ ਨੂੰ ਮਾਰਿਆ ਗਿਆ, ਜਿਹੜਾ ਸਾਡੇ ਮਨਾਂ 'ਚ ਰੋਸ।
ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਤੁਸੀਂ ਜਾਣਦੇ ਹੋ ਜੀ, ਸਾਡੇ J&K 'ਚ, ਜੰਮੂ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ ਸਾਡੇ ਹਿੰਦੂਆਂ ਨੂੰ ਧਰਮ ਪੁੱਛ ਕੇ ਮਾਰਿਆ ਗਿਆ। ਅਸੀਂ ਇਸ ਰੋਸ ਦੇ ਵਜੋਂ ਕੱਲ ਧਾਰੀਵਾਲ ਸ਼ਹਿਰ ਪੂਰਨ ਬੰਦ ਹੋਏਗਾ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਵੀ ਤੁਸੀਂ ਸਾਡੇ ਹਿੰਦੂਆਂ ਦਾ ਦੇਖੋ, ਤੁਸੀਂ ਹਿੰਦੂ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਅਸੀਂ ਧਾਰੀਵਾਲ ਸ਼ਹਿਰ ਹੀ ਬੰਦ ਕਰ ਰਹੇ ਹਾਂ ਰੋਸ ਵਜੋਂ। ਤੇ ਨਾਲੇ ਸਰਕਾਰ ਦੇ ਅੱਗੇ ਮੈਂ ਅਪੀਲ ਕਰਨਾ ਵੀ ਜਿਹੜੇ ਇਹ ਅੱਤਵਾਦੀਆਂ ਨੇ, ਪਾਕਿਸਤਾਨੀਆਂ ਨੇ ਇਹ ਜਿਹੜੀ ਘਿਨੌਣੀ ਹਰਕਤ ਕੀਤੀ ਆ, ਇਹਨਾਂ ਨੂੰ ਉਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ ਜਿਹੜਾ ਕਿ ਤਰਾਸ ਤਰਾਸ ਕਰਕੇ ਕੱਲ ਨੂੰ ਕੋਈ ਇਹੋ ਜਿਹਾ ਹੋਰ ਕਦਮ ਨਾ ਕੋਈ ਚੁੱਕ ਸਕੇ। ਇਸ ਰੋਸ ਵਜੋਂ ਅਸੀਂ ਸਾਰੇ ਸ਼ਹਿਰ ਵਾਸੀ ਅੱਜ ਇਕੱਠੇ ਹੋਏ ਆ। ਅਸੀਂ ਸਾਰਿਆਂ ਨੇ ਸਲਾਹ ਕੀਤੀ ਆਪਸ ਵਿੱਚ ਵੀ ਦੇਖੋ, ਸਕੂਲ ਵਾਲਿਆਂ ਨੇ ਵੀ ਕਿਹਾ ਸੀ ਸਕੂਲ ਬੰਦ ਰੱਖਾਂਗੇ, ਦੁਕਾਨਾਂ ਵੀ ਬੰਦ ਹੋਣਗੀਆਂ, ਸਿਰਫ ਡੇਅਰੀ ਵਾਲੇ ਤੇ ਮੈਡੀਕਲ ਸ਼ਾਪ ਤੇ ਰੇਹੜੀ ਵਾਲੇ ਉਹ ਆਪਣਾ ਕੰਮ ਚਲਾ ਸਕਦੇ ਨੇ।
ਤੇ ਮੈਂ ਇਹੋ ਹੀ ਅਪੀਲ ਕਰਨਾ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਧਾਰੀਵਾਲ ਦਾ ਰਹਿਣ ਵਾਲਾ ਦੀਪ ਸ਼ਰਮਾ ਜੀ, ਤੇ ਮੈਂ ਅੱਜ ਜੋ ਸਾਡੀ ਹਿੰਦੂ ਸੰਗਠਨਾਂ ਦੀ, ਸਾਰੇ ਹਿੰਦੂ ਸੰਗਠਨਾਂ ਦੀ ਜਿਹੜੀ ਮੀਟਿੰਗ ਹੋਈ ਆ, ਅਸੀਂ ਸਾਰੇ ਭਰਾ ਤੇ ਸਾਰੇ ਸ਼ਹਿਰ ਵਾਸੀ ਰਲ ਕੇ ਆਪਣੇ ਸਾਰੇ ਹਿੰਦੂ ਸੰਗਠਨਾਂ ਦਾ ਸਾਥ ਦੇ ਰਹੇ ਆ, ਕਿਉਂਕਿ ਜੋ ਵੀ ਹੋਇਆ ਸਾਡੇ ਹਿੰਦੂ ਪਰਿਵਾਰਾਂ ਦੇ ਨਾਲ ਉੱਥੇ, ਉਹ ਬਹੁਤ ਨਿੰਦਣਯੋਗ ਆ ਤੇ ਡਟ ਕੇ ਇਸ ਚੀਜ਼ ਦਾ ਵਿਰੋਧ ਕੀਤਾ ਜਾਏਗਾ। ਹਿੰਦੂਆਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਅਤਿਆਚਾਰ ਆ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕੱਲ ਪੂਰਨ ਤੌਰ ਤੇ ਧਾਰੀਵਾਲ ਸ਼ਹਿਰ ਬੰਦ ਰਹੇਗਾ। ਸਾਰਿਆਂ ਨੂੰ ਅਪੀਲ ਆ ਹੱਥ ਜੋੜ ਕੇ ਕਿ ਸਾਡਾ ਸਾਥ ਦਿਓ।
ਜੈ ਸ਼੍ਰੀ ਰਾਮ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਦੁਆਰਾ ਧਰਮ ਪੁੱਛ ਕੇ ਸਾਡੇ ਹਿੰਦੂ ਸਮੁਦਾਇ ਦੇ ਲੋਕਾਂ ਦਾ ਜਿਹੜਾ ਉੱਥੇ ਕਤਲ ਕੀਤਾ ਗਿਆ, ਉਹਦੇ ਰੋਸ ਸਰੂਪ ਪੂਰੇ ਭਾਰਤ ਵਿੱਚ ਹੀ ਹੜਤਾਲ ਦੀ ਕਾਲ ਦਿੱਤੀ ਗਈ। ਉਸ ਕੜੀ ਦੇ ਅੰਤਰਗਤ ਹੀ ਅੱਜ ਧਾਰੀਵਾਲ ਦੇ ਵਿੱਚ ਸਮੂਹ ਹਿੰਦੂ ਸੰਗਠਨ ਨੇ ਜਿਹੜੇ, ਉਹਨਾਂ ਨੇ ਰਘੁਨਾਥ ਮੰਦਿਰ ਦੇ ਵਿੱਚ ਬੈਠ ਕੇ ਇੱਕ ਫੈਸਲਾ ਲਿਆ ਕਿ ਕੱਲ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਧਾਰੀਵਾਲ ਨੂੰ ਵੀ ਪੂਰਨ ਰੂਪ ਦੇ ਵਿੱਚ ਬੰਦ ਕੀਤਾ ਜਾਵੇ, ਜਿਹਦੇ ਵਿੱਚ ਇਕੱਲੀਆਂ ਕੈਮਿਸਟ ਦੀਆਂ ਦੁਕਾਨਾਂ ਤੇ ਦੁੱਧ ਡੇਅਰੀ ਦੀਆਂ ਜਿਹੜੀਆਂ ਦੁਕਾਨਾਂ ਉਹ ਹੀ ਖੁੱਲੀਆਂ ਰਹਿਣਗੀਆਂ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਕਿ ਇਸ ਬੰਦ ਦੇ ਵਿੱਚ ਆਪਣਾ ਸਹਿਯੋਗ ਦਿਓ ਤਾਂ ਕਿ ਉਹ ਦਿਵੰਗਤ ਜਿਹੜੀਆਂ ਆਤਮਾਵਾਂ ਨੇ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇ ਸਕੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਬੱਬਾ ਗਿੱਲ, ਕ੍ਰਿਸਚਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਜਿਵੇਂ ਕਿ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਜੋ ਕਿ ਆਤੰਕਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਹਿੰਦੂ ਸਮਾਜ ਦੇ ਲੋਕਾਂ ਦੀ ਹੱਤਿਆ ਕੀਤੀ ਗਈ ਔਰ ਜਿਸ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੀ ਵੀ ਉੱਥੇ ਹੱਤਿਆ ਕੀਤੀ ਗਈ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਆਪਣੇ ਧਾਰੀਵਾਲ ਨਿਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿਵੇਂ ਕਿ ਕੱਲ ਦੀ ਕਾਲ ਦਿੱਤੀ ਗਈ ਆ ਬੰਦ ਦੀ, ਅਸੀਂ ਸੰਪੂਰਨ ਤੌਰ ਤੇ ਇਹਨਾਂ ਦਾ ਸਮਰਥਨ ਕਰਨੇ ਆ ਔਰ ਬੰਦ ਦੇ ਨਾਲ ਕੱਲ ਪੂਰਾ ਸ਼ਹਿਰ ਬੰਦ ਕਰਾਵਾਂਗੇ ਜੀ।
ਪਹਿਲਾਂ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਗੌਰਵ ਸ਼ਰਮਾ, ਬਜਰੰਗ ਦਲ ਹਿੰਦੁਸਤਾਨ ਤੋਂ ਜ਼ਿਲ੍ਹਾ ਪ੍ਰਧਾਨ। ਆਪਾਂ ਅੱਜ ਰਘੁਨਾਥ ਮੰਦਰ ਜੋ ਵੀ ਮੀਟਿੰਗ ਕੀਤੀ ਗਈ ਹੈ, ਸਾਰੇ ਹਿੰਦੂ ਸੰਗਠਨ ਨੇ ਰਲ ਕੇ ਮੀਟਿੰਗ ਕੀਤੀ ਹੈਗੀ ਹੈ ਵੀ ਜੋ ਵੀ ਪਹਿਲਗਾਮ ਵਿੱਚ ਜੋ ਵਾਰਦਾਤ ਹੋਈ ਹੈ, ਸਭ ਨੂੰ ਪਤਾ ਹੈ ਕੀ ਹੋਇਆ ਹੈਗਾ ਹੈ। ਜੋ ਹਿੰਦੂਆਂ ਤੋਂ ਅਤਿਆਚਾਰ ਹੋਇਆ ਗਿਆ, ਉਸ ਵਿਸ਼ੇ ਤੇ ਆਪਾਂ ਕੱਲ ਧਾਰੀਵਾਲ ਬਾਜ਼ਾਰ ਬੰਦ ਦੀ ਕਾਲ ਰੱਖੀ ਹੈਗੀ ਹੈ। ਸਵੇਰੇ 7 ਤੋਂ 5 ਵਜੇ ਬਾਜ਼ਾਰ ਬੰਦ ਕੀਤਾ ਜਾਏਗਾ, ਜਿਸ ਵਿੱਚ ਡੈਰੀਆਂ ਤੇ ਸਿਰਫ ਮੈਡੀਕਲ ਸਟੋਰ ਖੋਲ੍ਹੇ ਜਾਣਗੇ। ਜੈ ਸ਼੍ਰੀ ਰਾਮ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।